ਇੱਧਰਲਾ ਪੰਜਾਬ ਕਹਿ ਲਓ, ਉੱਧਰਲਾ ਪੰਜਾਬ ਕਹਿ ਲਓ, ਪੰਜਾਬ ਤਾਂ ਇੱਕੋ ਹੀ ਹੈ।
ਸਾਡਾ Punjab ਹੈ ਜੀ, ਉਹ ਵੀ ਇੱਕੋ ਹੈ, ਖ਼ਾਲਸਾ ਰਾਜ਼।
ਇੱਕੋ ਹੀ ਹੈ ਜੀ। ਸਾਡੀ ਸ਼ਿਕਾਇਤ ਰਹਿੰਦੀ ਹੈ ਕਿ ਮਾਂ ਬੋਲੀ ਨੂੰ ਪ੍ਰੋਪਰ ਤਰੀਕੇ ਨਾਲ ਰਿਪਰੈਜ਼ੈਂਟ ਨਹੀਂ ਕਰਦੇ, ਅੰਗਰੇਜ਼ੀ ਸ਼ਬਦਾਂ ਦੀ ਵਰਤੋਂ ਕਰਦੇ ਹੈ।
ਕਿਉਂਕਿ ਸਾਡੇ ਜਿਹੜੇ ਮਿਡ ਏਜਡ ਲੋਕ ਆ, ਉਹ ਚਾਹੁੰਦੇ ਆ ਕਿ ਸਾਡੇ ਬੱਚੇ ਇਸ ਤਰ੍ਹਾਂ ਦੇ ਕਲਚਰ ਨੂੰ ਅਡਾਪਟ ਕਰਨ।
ਤੁਹਾਡਾ ਜਿਹੜਾ ਇਹ Muffler ਹੈ, ਇਹ ਤੁਹਾਡੇ ਗਲ ਦੀ ਸ਼ਾਨ ਹੀ ਨਹੀਂ ਹੈ, ਮੈਨੂੰ ਲੱਗਦਾ ਇਹ ਤੁਹਾਡੇ ਬਜ਼ੁਰਗਾਂ ਦਾ ਵੀ ਸਾਥ ਹੈ, ਉਹ ਦੱਸ ਦਿਓ।
ਮੇਰੇ ਫਾਦਰ, ਮੈਂ ਆਪਣੇ ਫਾਦਰ ਨੂੰ ਕਾਪੀ ਕਰਦਾ।
ਅ, ਸਤਿ ਸ਼੍ਰੀ ਅਕਾਲ ਮਾਨ ਸਾਹਿਬ।
ਹੁਣ ਇਹ Rozana Spokesman ਅੱਛਾ ਅਖਬਾਰ ਹੈ, ਵੈਰੀ ਬਹੁਤ ਚੰਗਾ।
ਹਾਂਜੀ, thank you, thank Mann ਸਾਹਿਬ, ਅੱਜ ਤੁਸੀਂ ਜਿਹੜੀ ਫਿਲਮ ਦੇਖ ਕੇ ਆਏ ਹੋ, ਹੈ ਨਾ, ਬਹੁਤ ਵਧੀਆ ਲੱਗਿਆ ਕਿ ਗੁਰੂ ਨੇ ਜਿਹੜਾ ਇਹ ਸ਼ਾਹਕੋਟ ਵਾਲਾ ਪ੍ਰੋਜੈਕਟ ਕੀਤਾ ਹੈ, ਇਹ ਵਾਕਈ ਸਾਡੇ ਸਿਨੇਮਾ ਲਈ, ਪੰਜਾਬੀਆਂ ਲਈ ਬਹੁਤ ਖੂਬਸੂਰਤ ਹੈ।
ਹਾਂ, ਬੜਾ ਅਲੱਗ ਹੈ, ਬੜਾ ਸਾਦਗੀ ਵਾਲਾ ਹੈ ਤੇ ਸ਼ਾਂਤਮਈ ਸਬਜੈਕਟ ਹੈ ਔਰ ਸਾਰਿਆਂ ਨੇ ਬਹੁਤ ਸੋਹਣਾ ਕੰਮ ਕਰਿਆ। ਟਾਈਮਿੰਗ ਬਹੁਤ ਅੱਛੀ ਹੈ ਸਾਰਿਆਂ ਦੀ।
ਜੀ।
ਹਾਂ, ਡਾਇਰੈਕਟਰ ਨੇ ਬੜਾ ਅੱਛਾ ਕੰਮ ਕਰਿਆ।
ਅ- ਅਕਸਰ ਤਾਂ ਅੱਜ
ਇੱਕ ਸਭ ਤੋਂ ਅੱਛੀ ਗੱਲ ਇਹ ਹੈ ਕਿ ਜਿਹੜੇ ਹੁਣ ਪੰਜਾਬੀ ਸਿਨੇਮੇ ਦੇ ਸਾਡੇ ਡਾਇਰੈਕਟਰ ਹੈ, ਬੜੇ ਨਿਖਰ ਕੇ ਆ ਰਹੇ ਹੈ।
ਹਾਂਜੀ
ਡਾਇਰੈਕਟਰ ਆਪਣੀ ਛਾਪ ਛੱਡ ਰਿਹਾ।
ਜੀ, ਅਹ ਜਿਹੜਾ ਗੁਰੂ ਨੇ ਕੰਮ ਕੀਤਾ ਹੈ, ਉਹ ਵਾਕਈ ਅਪਰੀਸ਼ੀਏਬਲ ਇਸ ਕਰਕੇ ਵੀ ਹੈਗਾ ਮਾਨ ਸਾਹਿਬ, ਕਿਉਂਕਿ ਅਕਸਰ ਅੱਜ ਕੱਲ੍ਹ ਦੀ ਜਿਹੜੀ ਯੂਥ, ਨਵੇਂ ਕਲਾਕਾਰ ਆਏ ਨੇ, ਸਾਡੀ ਸ਼ਿਕਾਇਤ ਰਹਿੰਦੀ ਹੈ ਕਿ ਮਾਂ ਬੋਲੀ ਨੂੰ ਪ੍ਰੋਪਰ ਤਰੀਕੇ ਨਾਲ ਰਿਪਰੈਜ਼ੈਂਟ ਨਹੀਂ ਕਰਦੇ, ਅੰਗਰੇਜ਼ੀ ਸ਼ਬਦਾਂ ਦੀ ਵਰਤੋਂ ਕਰਦੇ ਹੈ, ਪਰ ਗ- ਅਹ ਗੁਰੂ ਨੇ ਇਹੋ ਜਿਹੇ ਪੈਨ ਇੰਡੀਆ Song ਦੇਣ ਤੋਂ ਬਾਅਦ ਵੀ ਇੰਟਰਨੈਸ਼ਨਲ ਕਲਾਕਾਰ ਬਣ ਚੁੱਕੇ ਨੇ, ਬੜੀ ਸੋਹਣੀ ਫਿਲਮ ਕੀਤੀ ਹੈ।
ਜਿਹੜਾ ਸਿਨੇਮਾ ਹੈ ਨਾ, ਇਹਦੇ 'ਚ ਠੇਠ ਤਾਂ ਬਹੁਤ ਜ਼ਰੂਰੀ ਹੈ।
ਹਾਂਜੀ ਜੀ।
ਗਾਣੇ 'ਚ ਚੱਲ ਸਕਦਾ, ਸਿਨੇਮੇ 'ਚ ਨਹੀਂ ਚੱਲਦੀ। ਮੋਡਰੇਟ ਸਿਨੇਮਾ ਅਜੇ ਨਹੀਂ ਐਕਸੈਪਟ, ਕਿਉਂਕਿ ਸਾਡੇ ਜਿਹੜੇ ਮਿਡ ਏਜਡ ਲੋਕ ਆ, ਉਹ ਚਾਹੁੰਦੇ ਆ ਕਿ ਸਾਡੇ ਬੱਚੇ ਇਸ ਤਰ੍ਹਾਂ ਦੇ ਕਲਚਰ ਨੂੰ ਅਡਾਪਟ ਕਰਨ। ਇਸ ਕਰਕੇ ਉਹਨਾਂ ਦੀ ਪਹਿਲੀ ਚੋਇਸ ਇਹ ਹੁੰਦੀ ਹੈ ਜਿਹਦੇ 'ਚ ਇਸ ਤਰ੍ਹਾਂ ਦੀ ਸਾਦਗੀ ਹੋਵੇ ਔਰ ਇਹਦੇ 'ਚ ਸਫਲ ਹੋ ਗਏ।
ਸਰਹੱਦਾਂ ਨੂੰ ਵਿਖਾਇਆ ਗਿਆ, ਇੱਧਰਲਾ ਪੰਜਾਬ ਕਹਿ ਲਓ, ਉੱਧਰਲਾ ਪੰਜਾਬ ਕਹਿ ਲਓ, ਪੰਜਾਬ ਤਾਂ ਇੱਕੋ ਹੀ ਹੈ।
ਸਾਡਾ Punjab ਹੈ ਜੀ, ਉਹ ਵੀ ਇੱਕੋ ਹੈ, ਖ਼ਾਲਸਾ ਰਾਜ਼।
ਇੱਕੋ ਹੀ ਹੈ ਜੀ। ਹਾਂਜੀ, ਤੁਹਾਡਾ ਜਿਹੜਾ ਇਹ Muffler ਹੈ, ਇਹ ਤੁਹਾਡੇ ਗਲ ਦੀ ਸ਼ਾਨ ਹੀ ਨਹੀਂ ਹੈ, ਮੈਨੂੰ ਲੱਗਦਾ ਇਹ ਤੁਹਾਡੇ ਬਜ਼ੁਰਗਾਂ ਦਾ ਵੀ ਸਾਥ ਹੈ, ਉਹ ਦੱਸ ਦਿਓ।
ਮੇਰੇ ਫਾਦਰ, ਮੈਂ ਆਪਣੇ ਫਾਦਰ ਨੂੰ ਕਾਪੀ ਕਰਦਾ।
Thank you, thank you so very much.